ਦੋ ਸੌ ਫੁੱਟ ਡੂੰਘੇ ਟੋਏ ਜੋ ਰਾਜਸਥਾਨ 'ਚ ਅਚਾਨਕ ਜ਼ਮੀਨ ਦੇ ਧਸਣ ਕਾਰਨ ਬਣ ਰਹੇ ਨੇ, ਪਰ ਇਹ ਸਿਰਫ ਰਾਜਸਥਾਨ ਵਿੱਚ ਨਹੀਂ ਹੋ ਰਿਹਾ। ਤੁਸੀਂ ਪਿਛਲੇ ਸਾਲ ਦੋਸ਼ੀ ਮੱਟ ਦੀਆਂ ਤਸਵੀਰਾਂ ਦੇਖੀਆਂ ਹੋਣਗੀਆਂ, ਜਿੱਥੇ ਘਰਾਂ ਦੇ ਘਰ ਤਬਾਹ ਹੋ ਰਹੇ ਨੇ, ਜਾਂ ਫਿਰ ਨਾਈਜੀਰੀਆ ਦੀਆਂ ਇਹ ਤਸਵੀਰਾਂ ਦੇਖ ਲਓ, ਜਿਸ ਵਿੱਚ ਹਜ਼ਾਰਾਂ ਘਰ ਹੀ ਇਹਨਾਂ ਵਿਸ਼ਾਲ ਟੋਇਆਂ ਵਿੱਚ ਸਮਾ ਚੁੱਕੇ ਨੇ ਤੇ ਇਹਨਾਂ ਦਾ ਆਕਾਰ ਹਾਲੇ ਵੀ ਵੱਧ ਰਿਹਾ। ਫਿਰ ਚਾਹੇ ਉਹ ਗੁਆਟੇਮਾਲਾ 'ਚ ਬਣਿਆ ਇਹ ਸਿੰਕ ਹੋਲ ਹੋਵੇ ਜਾਂ ਮੈਕਸੀਕੋ ਦੇ ਇੱਕ ਖੇਤ 'ਚ ਘਰ ਨੂੰ ਨਿਗਲਣ ਦੀ ਕਗਾਰ ਤੇ ਖੜਾ ਇਹ ਵਿਸ਼ਾਲ ਹੋਲ। ਅਜਿਹੇ ਹੋਲ ਹੀ ਪੂਰੀ ਦੁਨੀਆ 'ਚ ਨਹੀਂ ਬਣ ਰਹੇ, ਬਲਕਿ ਦੁਨੀਆ ਇਸ ਵਕਤ ਇੱਕ ਅਜਿਹੇ ਪੁਆਇੰਟ ਤੱਕ ਵੱਲ ਵਧ ਰਹੀ ਆ ਜਿੱਥੋਂ ਸ਼ਾਇਦ ਵਾਪਸ ਮੁੜ ਕੇ ਆਉਣਾ ਸਾਡੇ ਵੱਸ ਦੀ ਗੱਲ ਹੀ ਨਾ ਰਹੇ। ਕੁਦਰਤ ਨਾਲ ਕੀਤੀਆਂ ਛੇੜਖਾਨੀਆਂ ਦੀ ਵਜ੍ਹਾ ਕਰਕੇ ਉਹ ਇਲਾਕਾ ਜੋ ਦੁਨੀਆ ਦਾ ਸਭ ਤੋਂ ਮਾਰੂਥਲ ਜਾਂ ਰੇਗਿਸਤਾਨੀ ਇਲਾਕਾ ਮੰਨਿਆ ਜਾਂਦਾ, ਜਾਣੀ ਦੁਬਈ, ਉੱਥੇ ਹੜ੍ਹ ਆਏ ਹੋਏ ਨੇ। ਤੇ ਮਈ ਦੇ ਇਸ ਗਰਮ ਮਹੀਨੇ ਜਿੱਥੇ ਕਈ ਜਗ੍ਹਾ ਦੇ ਉੱਤੇ ਲੂ ਚੱਲ ਰਹੀ ਆ, ਤਾਂ ਕਈ ਗਰਮ ਇਲਾਕਿਆਂ 'ਚ ਬਰਫ਼ ਤੱਕ ਪੈ ਰਹੀ ਆ। ਪਿਛਲੇ ਕੁਝ ਹਫ਼ਤੇ ਪਹਿਲਾਂ ਚਾਈਨਾ ਵਿੱਚ ਪੰਜ ਪੰਜ ਕਿਲੋ ਦੇ ਫੁੱਟਬਾਲ ਜਿੰਨੇ ਵੱਡੇ ਗੜੇ ਪਏ ਸੀ। ਹਾਲ ਹੀ 'ਚ ਵਿਗਿਆਨੀਆਂ ਨੇ ਇੱਕ ਹੋਰ ਚੌਂਕਾ ਦੇਣ ਵਾਲੀ ਖੋਜ ਕੀਤੀ ਆ ਕਿ ਸਾਡੇ ਹਿੰਦ ਮਹਾਸਾਗਰ ਦਾ ਪਾਣੀ ਅਚਾਨਕ ਨਾਰਮਲ ਤੋਂ ਤੇਜ਼ੀ ਨਾਲ ਗਰਮ ਹੋ ਰਿਹਾ। ਇਸ ਦੇ ਖਤਰਨਾਕ ਇੰਪੈਕਟ ਵੀ ਪੂਰੀ ਦੁਨੀਆ ਤੇ ਪੈਣਗੇ। ਗਲੇਸ਼ੀਅਰ ਇੰਨੀ ਤੇਜ਼ੀ ਦੇ ਨਾਲ ਪਿਘਲ ਰਹੇ ਨੇ ਕਿ ਵਿਗਿਆਨੀ ਇੱਕ ਨਵੀਂ ਚੀਜ਼ ਦੀ ਗੱਲ ਕਰ ਰਹੇ ਨੇ, ਗਲੇਸ਼ੀਅਰ ਲੇਕ ਬੰਬਸ ਦੀ, ਜੋ ਵੱਡੀ ਤਬਾਹੀ ਆਉਣ ਵਾਲੇ ਸਮੇਂ 'ਚ ਲੈ ਕੇ ਆਉਣਗੇ। ਗਲੇਸ਼ੀਅਰ ਲੇਕ ਬੰਬ ਦਾ ਮਤਲਬ ਹੈ ਕਿ ਤੇਜ਼ੀ ਨਾਲ ਪਿਘਲਦੇ ਗਲੇਸ਼ੀਅਰ ਦਾ ਪਾਣੀ ਕਿਸੇ ਇੱਕ ਜਗ੍ਹਾ ਦੇ ਉੱਤੇ ਇਕੱਠਾ ਹੋਣਾ ਲੱਗ ਜਾਂਦਾ ਤੇ ਫਿਰ ਇਹ ਲੇਕ 'ਚ ਪਾਣੀ ਜਦੋਂ ਜ਼ਰੂਰਤ ਤੇ ਕੰਪੈਸਿਟੀ ਤੋਂ ਜ਼ਿਆਦਾ ਹੋ ਜਾਂਦਾ ਤਾਂ ਇਹ ਬੰਬ ਵਾਂਗ ਫਟ ਜਾਂਦੀਆਂ ਨੇ, ਜਿਸ ਕਰਕੇ ਸਾਨੂੰ ਜਗਨਨਾਥਪੁਰੀ ਵਰਗੇ ਵਿਸ਼ਾਲ ਹੜ੍ਹਾਂ ਵਰਗੀਆਂ ਖਤਰਨਾਕ ਘਟਨਾਵਾਂ ਦੇਖਣ ਨੂੰ ਮਿਲਦੀਆਂ ਨੇ। ਗਲੇਸ਼ੀਅਰਾਂ ਦੇ ਪਿਘਲਣ ਨਾਲ ਸਮੁੰਦਰਾਂ 'ਚ ਪਾਣੀ ਦਾ ਸਤਰ ਵੱਧਦਾ ਜਾ ਰਿਹਾ ਤੇ ਸਮੁੰਦਰਾਂ ਕਿਨਾਰੇ ਵਸੇ ਹਜ਼ਾਰਾਂ ਸ਼ਹਿਰਾਂ ਦੇ ਅਸਤਿਤਵ ਨੂੰ ਹੀ ਇਸ ਕਰਕੇ ਖਤਰਾ ਬਣ ਚੁੱਕਿਆ। ਦੁਨੀਆ ਦੀਆਂ ਜ਼ਿਆਦਾਤਰ ਮਿੱਠੇ ਪਾਣੀ ਦੀਆਂ ਝੀਲਾਂ ਸੁੱਕਣ ਕਿਨਾਰੇ ਆ ਤੇ ਵੱਡੀਆਂ ਵੱਡੀਆਂ ਨਹਿਰਾਂ ਵੀ ਪਾਣੀ ਦੀ ਘਾਟ ਕਰਕੇ ਬਹੁਤ ਜ਼ਿਆਦਾ ਜਗ੍ਹਾ ਦੇ ਉੱਤੇ ਬੰਜਰ ਹੋ ਚੁੱਕੀਆਂ, ਜਾਂ ਫਿਰ ਕਿਹਾ ਜਾ ਸਕਦਾ ਕਿ ਉਹਨਾਂ ਦੇ ਵਿੱਚ ਪਾਣੀ ਹੀ ਬਾਕੀ ਨਹੀਂ ਬਚ ਚੁੱਕਿਆ। ਇਸ ਤੋਂ ਇਲਾਵਾ ਕਰਨਾਟਕਾ ਬੈਂਗਲੁਰੂ ਦੀਆਂ ਇਹਨਾਂ ਤਸਵੀਰਾਂ ਦਾ ਸੱਚ ਅੱਜ ਸ਼ਾਇਦ ਹੀ ਕਿਸੇ ਤੋਂ ਲੁਕਿਆ ਹੋਵੇ, ਜੋ ਭਾਰਤ ਅੰਦਰ ਸਭ ਤੋਂ ਵੱਡੇ ਸੋਕੇ ਨੂੰ ਬਿਆਨ ਕਰਦੀਆਂ ਨੇ। ਇਹਨਾਂ ਇਲਾਕਿਆਂ 'ਚ ਧਰਤੀ ਹੇਠ ਦੋ ਹਜ਼ਾਰ ਫੁੱਟ ਤੱਕ ਵੀ ਬੋਰਵੈੱਲ ਕਰਨ ਤੇ ਪਾਣੀ ਦੀ ਇੱਕ ਬੂੰਦ ਤੱਕ ਨਹੀਂ ਮਿਲੀ। ਤਾਂ ਜਰਾ ਸੋਚੋ ਕਿ ਸਾਡੇ ਦੁਆਰਾ ਧਰਤੀ ਨੂੰ ਕਿੰਨੀ ਬੁਰੀ ਤਰੀਕੇ ਨਾਲ ਚੂਸਿਆ ਜਾ ਰਿਹਾ ਹੈ। ਅਮਰੀਕਾ ਵਰਗੇ ਦੇਸ਼ ਟਾਰਨੇਡੋ ਤੋਂ ਪਰੇਸ਼ਾਨ ਨੇ ਤੇ ਇਹ ਇਸ ਵਾਰ ਪਹਿਲੀ ਵਾਰ ਪੰਜਾਬ 'ਚ ਵੀ ਦੇਖੇ ਗਏ, ਜਿਸ ਨੇ ਪੰਜਾਬ ਵਿੱਚ ਵੱਡੇ ਲੈਵਲ ਦੇ ਉੱਤੇ ਨੁਕਸਾਨ ਵੀ ਕੀਤੇ ਸੀ। ਉੱਪਰ ਜਿੰਨੀਆਂ ਵੀ ਕੁਦਰਤੀ ਘਟਨਾਵਾਂ ਪਿਛਲੇ ਇੱਕ ਜਾਂ ਡੇਢ ਸਾਲ ਦੇ ਦੌਰਾਨ ਤੇ ਅਜੀਬ ਤਰੀਕੇ ਦੇ ਨਾਲ ਘਟੀਆਂ ਹੋਈਆਂ ਨੇ, ਤਾਂ ਇਹਨਾਂ ਦੇ ਪਿੱਛੇ ਸਿਰਫ ਇੱਕ ਹੀ ਚੀਜ਼ ਆ ਤੇ ਉਹ ਹੈ ਇਨਸਾਨ ਤੇ ਉਹਨਾਂ ਦੁਆਰਾ ਫੈਲਾਈ ਗਈ ਗਲੋਬਲ ਵਾਰਮਿੰਗ, ਜਿਸ ਕਰਕੇ ਧਰਤੀ ਦਾ ਟੈਂਪਰੇਚਰ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ ਤੇ ਧਰਤੀ ਗਰਮ ਹੋ ਰਹੀ ਆ, ਤਾਂ ਸਾਨੂੰ ਇਹ ਅਜੀਬੋ-ਗਰੀਬ ਕੁਦਰਤੀ ਘਟਨਾਵਾਂ ਜਿਹੜੀਆਂ ਉਹ ਦੇਖਣ ਨੂੰ ਮਿਲ ਰਹੀਆਂ ਨੇ। ਪਿਛਲੇ ਕੁਝ ਸਾਲਾਂ 'ਚ ਜੰਗਲੀ ਅੱਗ ਦੇ ਮਾਮਲੇ ਵੀ ਕਈ ਗੁਣਾ ਵੱਧ ਚੁੱਕੇ ਨੇ। ਜੇਕਰ ਗੱਲ ਕਰੀਏ ਵੀ ਇੰਨੀ ਗਰਮ ਦੁਨੀਆ ਹੋ ਕਿਉਂ ਰਹੀ ਆ, ਤਾਂ ਉਸ ਪਿੱਛੇ ਹੈ ਸਾਡੇ ਦੁਆਰਾ ਯੂਜ਼ ਕੀਤੇ ਫਿਊਲ। ਦੁਨੀਆ 'ਚ ਇੰਨਾ ਕੋਲਾ ਹਰ ਸਾਲ ਵਰਤ ਲਿਆ ਜਾਂਦਾ ਕਿ ਇਸ ਦਾ ਕੋਈ ਅੰਦਾਜ਼ਾ ਵੀ ਸਾਡੇ ਦੁਆਰਾ ਨਹੀਂ ਲਗਾਇਆ ਜਾ ਸਕਦਾ। ਇੱਕ ਰਿਪੋਰਟ ਦੇ ਮੁਤਾਬਕ ਫੈਕਟਰੀਆਂ, ਰੇਲ ਗੱਡੀਆਂ, ਸਮੁੰਦਰੀ ਜਹਾਜ਼ਾਂ ਜਾਂ ਫਿਰ ਹੋਰ ਚੀਜ਼ਾਂ ਦੇ ਵਿੱਚ ਇੰਨਾ ਕੋਲਾ ਯੂਜ਼ ਕੀਤਾ ਜਾ ਰਿਹਾ, ਜਿਸ ਨੂੰ ਅਗਰ ਧਰਤੀ ਦੇ ਹਰ ਇੱਕ ਇਨਸਾਨ ਦੇ ਹਿਸਾਬ ਨਾਲ ਵੰਡਿਆ ਜਾਵੇ ਤਾਂ ਇਹ ਇਕੱਤੀ ਸੌ ਬਾਈ ਕਿਲੋ ਇੱਕ ਦਿਨ ਦਾ ਬਣਦਾ, ਜਾਣੀ ਕਿ ਹਰ ਇੱਕ ਇਨਸਾਨ ਨੂੰ ਇਕੱਤੀ ਸੌ ਬਾਈ ਕਿਲੋ ਕੋਲਾ ਜਿਹੜਾ ਉਹ ਆ ਸਕਦਾ, ਜਿਹੜਾ ਹਰ ਰੋਜ਼ ਧਰਤੀ ਦੇ ਉੱਤੇ ਬਰਨ ਕੀਤਾ ਜਾ ਰਿਹਾ। ਤਾਂ ਇਸ ਤੋਂ ਕਿੰਨੀ ਜ਼ਿਆਦਾ ਸੀ ਓ ਟੂ ਨਿਕਲਦੀ ਹੋਊ, ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਹੋ। ਪਰ ਅਸੀਂ ਸਿਰਫ ਕੋਲਾ ਨਹੀਂ ਵਰਤਦੇ, ਅਸੀਂ petrol, diesel, gasoline, methane, ethane gases, ਲੱਕੜੀ ਜਾਂ ਨਾ ਜਾਣੇ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਵਰਤੋਂ ਕਰਦੇ ਹਾਂ ਤੇ ਇਸ ਤੋਂ ਕਿੰਨੀ ਮਾਤਰਾ 'ਚ ਸੀ ਓ ਟੂ ਨਿਕਲਦੀ ਹੈ ਤੇ ਇਹ ਕਿਸ ਕਦਰ ਸਾਡੀ ਇਸ ਦੁਨੀਆ ਨੂੰ ਗਰਮ ਕਰ ਰਹੀ ਹੋਵੇਗੀ, ਅਸੀਂ ਸੋਚ ਵੀ ਨਹੀਂ ਸਕਦੇ। ਤੇ ਜੇਕਰ ਅੱਜ ਅਸੀਂ ਇਸ ਨੂੰ ਨਹੀਂ ਰੋਕਦੇ ਤਾਂ ਸ਼ਾਇਦ ਅਸੀਂ ਧਰਤੀ ਦੇ ਖਾਤਮੇ ਦੀ ਸਭ ਤੋਂ ਵੱਡੀ ਵਜ੍ਹਾ ਬਣ ਜਾਂਗੇ। ਤੇ ਸਾਡੇ ਦੁਆਰਾ ਫੈਲਾਏ ਜਾ ਰਹੇ ਇਸ ਪ੍ਰਦੂਸ਼ਣ ਦੀ ਵਜ੍ਹਾ ਦੇ ਕਾਰਨ ਗਲੋਬਲ ਵਾਰਮਿੰਗ ਹਰ ਸਾਲ ਵੱਧਦੀ ਜਾ ਰਹੀ ਆ ਤੇ ਕੁਝ ਰਿਪੋਰਟਸ ਜਾਂ ਸਟੱਡੀਜ਼ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਅਗਲੇ ਕੁਝ ਸਾਲਾਂ ਦੇ ਵਿੱਚ ਬਹੁਤ ਸਾਰੇ ਦੁਨੀਆ ਦੇ ਅਜਿਹੇ ਇਲਾਕੇ ਹੋਣਗੇ ਜਿੱਥੇ ਲੋਕ ਪਾਣੀ ਤੱਕ ਨੂੰ ਵੀ ਤਰਸਣਗੇ, ਉੱਥੇ ਪਾਣੀ ਨਹੀਂ ਹੋਣਾ ਤੇ ਕਈ ਜਗ੍ਹਾ ਦੇ ਉੱਤੇ ਵੱਡੇ ਵੱਡੇ ਸ਼ਹਿਰ ਹੜ੍ਹਾਂ ਤੇ ਸੁਨਾਮੀਆਂ ਦੇ ਵਿੱਚ ਨਿਗਲੇ ਜਾਣਗੇ। ਤੇ ਅਜਿਹੀਆਂ ਹੀ ਹੋਰ ਕੁਦਰਤੀ ਘਟਨਾਵਾਂ ਸਾਨੂੰ ਅਲੱਗ-ਅਲੱਗ ਸਮੇਂ ਵੀ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।